ਅੱਜ ਦੀ ਇਹ ਵੀਡੀਓ ਘੋੜਿਆਂ ਵਾਲੇ ਖਜ਼ਾਨੇ ਨਾਲ ਬਿਲਕੁਲ ਭਰਪੂਰ ਮਿਲੂਗੀ ਤੁਹਾਨੂੰ। ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਇਹ ਦਾਅਵਾ ਕਰਦਾ ਵੀ ਜਿਹੜਾ ਬੰਦਾ ਇਹ ਸਾਰੀ ਵੀਡੀਓ ਦੇਖ ਕੇ ਕਹਿੰਦਾ ਵੀ ਵੀਡੀਓ ਦੇ ਵਿੱਚੋਂ ਕੁਝ ਕੰਮ ਦਾ ਨਹੀਂ ਮਿਲਿਆ, ਤਾਂ ਆਪਾਂ ਉਹਦੇ ਨੈੱਟ ਵਾਲੇ ਪੈਸੇ ਸੂਦ ਸਮੇਤ ਵਾਪਸ ਕਰ ਦਿਆਂਗੇ। ਇਹ ਵੀਡੀਓ ਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਮਿਲਣਾ ਗਾ। ਪਹਿਲਾਂ ਤਾਂ ਘੋੜਿਆਂ ਦਾ ਇਤਿਹਾਸ ਮਿਲੂਗਾ ਪੁਰਾਣਾ, ਘੋੜਿਆਂ ਵਾਲੇ ਸਰਦਾਰ ਕਿੱਥੋਂ ਬਣੇ ਤੇ ਕੌਣ ਹੈ ਬਣਾਉਣ ਵਾਲਾ। ਨੰਬਰ ਦੋ ਤੇ ਤੁਹਾਨੂੰ ਆ ਬਸ਼ੇਰਾ ਦੀ ਸਟੱਡ ਸਰਵਿਸ ਮਿਲ ਜੂਗੀ, ਪੂਰਾ ਖਾਨਦਾਨ ਦੱਸਾਂਗੇ। ਫਿਰ ਤੁਹਾਨੂੰ ਛੋਟਾ ਜਿਹਾ ਬੱਚੇ ਤੋਂ ਘੋੜੇ ਤੱਕ ਦੀ ਖੁਰਾਕ ਦੱਸਾਂਗੇ। ਫਿਰ ਜੇ ਕਿਸੇ ਨੇ ਘੋੜੀ ਜਾਂ ਕੋਈ ਵਛੇਰੀ ਵਛੇਰਾ ਭਾਲਦਾ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚੋਂ ਮਿਲ ਜੂਗਾ। ਪੁਰਾਣੇ ਬਜ਼ੁਰਗਾਂ ਦਾ ਪੁਰਾਣਾ ਅਜਮਾਇਆ ਹੋਇਆ ਤਰੀਕਾ ਵੀ ਦੱਸਾਂਗੇ ਵੀ ਕਿਹੋ ਜਿਹਾ ਘੋੜਾ ਖਰੀਦਣਾ ਚਾਹੀਦਾ, ਉਹਦੇ 'ਚ ਖਰੀਦਣ ਵੇਲੇ ਕਿਹੜੇ ਕਿਹੜੇ ਗੁਣ ਦੇਖਣੇ ਚਾਹੀਦੇ ਨੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਬਹੁਤ ਗਿਆਨ ਵਾਲੀ ਵੀਡੀਓ ਅਤੇ ਬਛੇਰਾ ਬਹੁਤ ਜ਼ਿਆਦਾ ਚੰਗਾ ਗਾ। ਆਓ ਕਰਦੇ ਹਾਂ।
ਬਾਈ ਬਹੁਤ ਹੀ ਸਾਡੇ ਸਤਿਕਾਰਯੋਗ ਬਾਈ ਗੁਰਤੇਜ ਸਿੰਘ ਜੀ ਘੋੜਿਆਂ ਦਾ ਇਤਿਹਾਸ ਦੱਸਣਗੇ ਜਾਂ ਦੱਸਾਂਗੇ ਆਪਾਂ ਵੀ ਆਪਾਂ ਜਿਹੜਾ ਪੰਜਾਬੀ 'ਚ ਕਹਿ ਦਈਏ ਵੀ ਆਪਾਂ ਘੋੜਿਆਂ ਵਾਲੇ ਕਿੱਥੋਂ ਬਣੇ ਤੇ ਕਿਵੇਂ ਬਣੇ। ਹਾਂਜੀ ਬਾਈ ਜੀ।
ਇਹ ਦਾਤ ਜਿਹੜੀ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਨੇ ਸਾਨੂੰ ਦਾਤ ਦਿੱਤੀ ਹੈ ਜੀ।
ਹਾਂਜੀ।
ਉਸ ਸਮੇਂ ਜਿਹੜੇ ਮੁਗਲ ਰਾਜਾ ਸੀਗੇ, ਜਿਹੜੇ ਸ਼ਾਸਕ ਸੀਗੇ ਮੁਗਲ, ਮੁਗਲਾਂ ਨੇ ਉਦੋਂ ਇਹ ਕਿਹਾ ਸੀਗਾ ਕਿ ਕੋਈ ਵੀ ਹਿੰਦੁਸਤਾਨ ਦੇ ਵਿੱਚ ਜਾਂ ਕੋਈ ਹੋਰ ਕੋਈ ਵੀ ਬੰਦਾ ਜਿਹੜਾ ਹੈਗਾ ਘੋੜਸਵਾਰੀ ਨਹੀਂ ਕਰੂਗਾ।
ਹਾਂਜੀ ਹਾਂਜੀ ਜੀ।
ਤੇ ਉਹਨਾਂ ਨੇ ਦੂਜਾ ਹੁਕਮ ਕਿਹਾ ਸੀਗਾ ਕੋਈ ਵੀ ਸ਼ਸਤਰ ਨਹੀਂ ਰੱਖੂਗਾ, ਕੋਈ ਵੀ ਚਵਾਰਾ ਨਹੀਂ ਪਾਊਗਾ ਤੇ ਨਾ ਕੋਈ ਦਸਤਾਰ ਬੰਨੂਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਿੱਥੋਂ ਆਪਾਂ ਕਹੀਏ ਕਿ ਜਬਰੀ ਇਹ ਲੋਕ ਦਾੜੀਆਂ ਮੁੰਨਣੀਆਂ ਸ਼ੁਰੂ ਕਰ ਦਿੱਤੀਆਂ ਸੀ ਜਿਨ੍ਹਾਂ ਨੇ, ਮੁਗਲ ਰਾਜਿਆਂ ਨੇ।
ਜੀ। ਜੀ।
ਤੇ ਉਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲੇ ਜਦੋਂ ਲੋਕਾਂ ਨੇ ਫਰਿਆਦ ਕੀਤੀ ਤੇ ਮਹਾਰਾਜ ਨੇ ਕਿਹਾ ਜਿਹੜਾ ਗੁਰੂ ਘਰ ਦੀ ਖੁਸ਼ੀ ਚਾਹੁੰਦਾ ਉਹ ਸਾਡੇ ਕੋਲੇ ਸੋਹਣੇ ਘੋੜੇ ਲੈ ਕੇ ਆਵੇ।
ਹਾਂਜੀ। ਹਾਂਜੀ। ਜੀ।
ਮਹਾਰਾਜ ਨੇ ਕਿਹਾ ਸੀਗਾ ਉਹ ਇੱਕ ਸ਼ਸਤਰ ਨੂੰ ਮਨਾ ਕਰਦਾ, ਅਸੀਂ ਦੋ ਤਲਵਾਰਾਂ ਪਹਿਨਾਂਗੇ।
ਜੀ।
ਮਹਾਰਾਜ ਨੇ ਫਿਰ ਦੋ ਤਲਵਾਰਾਂ ਧਾਰੀਆਂ ਸੀਗੀਆਂ, ਮੀਰੀ ਦੀ ਤੇ ਪੀਰੀ ਦੀ।
ਪੀਰੀ ਦੀ, ਹਾਂਜੀ।
ਫਿਰ ਜਿੱਥੇ ਉਹਨਾਂ ਨੇ ਕਿਹਾ ਸੀਗਾ ਕਿ ਕੋਈ ਚਵਾਰਾ ਨਹੀਂ ਪਾ ਸਕਦਾ, ਤੇ ਮਹਾਰਾਜ ਨੇ ਕਿਹਾ ਸੀਗਾ ਦਿੱਲੀ ਦੇ ਤਖਤ ਤੋਂ ਉੱਚਾ ਤਖਤ ਹੋਊਗਾ, ਅਕਾਲ ਤਖਤ ਦੀ ਸਿਰਜਣਾ ਮਹਾਰਾਜ ਨੇ ਉਦੋਂ ਕੀਤੀ ਸੀ।
ਜੀ।
ਤੇ ਦੋ ਦਸਤਾਰਾਂ ਮਹਾਰਾਜ ਨੇ ਉਦੋਂ ਆਪਾਂ ਨੂੰ ਸਜਾਉਣ ਦਾ ਹੁਕਮ ਦਿੱਤਾ ਸੀਗਾ।
ਹਾਂਜੀ।
ਇਹ ਦਾਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਬਖਸ਼ੀ ਹੋਈ ਹੈ, ਜਿਹੜੇ ਘੋੜਿਆਂ ਦੀ ਆਪਾਂ ਨੂੰ ਸੇਵਾ ਮਿਲੀ ਹੈ।
ਜੀ। ਹਾਂਜੀ।
ਤੇ ਆਪਣੇ ਆਪ ਨੂੰ ਬਹੁਤ ਹੀ ਅਸੀਂ ਵਡਭਾਗੇ ਮੰਨਦੇ ਹਾਂ।
ਹਾਂਜੀ।
ਜਿਸ ਵੀ ਭਰਾ ਨੂੰ, ਜਿਸ ਵੀ ਵੀਰ ਨੂੰ ਘੋੜਿਆਂ ਦੀ ਦਾਤ ਮਹਾਰਾਜ ਬਖਸ਼ਦੇ ਹੈ, ਉਹਨਾਂ ਤੇ ਸਮਝੋ ਕਿ ਮਹਾਰਾਜ ਦੀ ਪੂਰੀ ਖੁਸ਼ੀ ਹੁੰਦੀ ਹੈ, ਤਾਂ ਉਹਨਾਂ ਨੂੰ ਜਾ ਕੇ ਇਹ ਦਾਤ ਮਿਲਦੀ ਹੈ ਜੀ।
ਜੀ। ਜੀ। ਅੱਜ ਆਏ ਆ ਮੋਗੇ ਜ਼ਿਲ੍ਹੇ ਦੇ ਪਿੰਡ ਰਤੀਆਂ ਬਾਈ ਸ਼ੇਰ ਬਰਾੜ ਸਰਦਾਰ ਮੋਹਨ ਸਿੰਘ ਜੀ ਦੇ ਘਰੇ, ਤੇ ਘੋੜਾ ਤੁਹਾਨੂੰ ਡਿਸਪਲੇ ਤੇ ਦਿਸਦਾ ਹੀ ਹੋਊਗਾ। ਵੀਡੀਓ ਆਪਾਂ ਪਹਿਲਾਂ ਵੀ ਕੀਤੀ ਦੋਸਤੋ, ਤੇ ਹੁਣ ਵੀ ਦੇਖਿਓ।
ਘੋੜੇ ਦੀ ਪਰਫਾਰਮੈਂਸ ਤੇ ਘੋੜੇ ਦੇ ਰਿਜ਼ਲਟ ਵੀ ਤੁਹਾਨੂੰ ਥੋੜੇ ਟਾਈਮ ਤੱਕ ਦੇ ਦਿਆਂਗੇ। ਆਓ ਬਾਈ ਸ਼ੇਰ ਸਿੰਘ ਦਾ ਤੇ ਸਰਦਾਰ ਮੋਹਨ ਸਿੰਘ ਦਾ ਤੇ ਪਤਵੰਤੇ ਸੱਜਣਾ ਦਾ ਆਪਾਂ ਪਹਿਲਾਂ ਧੰਨਵਾਦ ਕਰਦੇ ਹਾਂ। ਇੰਟਰੋਡਕਸ਼ਨ ਵੀ ਕਰਵਾਵਾਂਗੇ ਸਾਰੇ ਵੀਰਾਂ ਨਾਲ। ਸ਼ੌਂਕ ਤੇ ਗੱਲ ਕਰਨੀ ਆ, ਕੋਈ ਬਿਜ਼ਨਸ ਬੇਸ ਤੇ ਜਾਂ ਕੋਈ ਕਮਰਸ਼ੀਅਲ ਕੰਮ ਨਹੀਂ ਹੈ ਵੀਰ ਹੁਣਾਂ ਦਾ। ਬਾਈ ਸ਼ੇਰ ਨਿੱਕੀ ਉਮਰ ਆ ਹਨਾ, ਤੇ ਬਹੁਤ ਵਧੀਆ ਬੱਚੇ ਤੋਂ ਘੋੜਾ ਤਿਆਰ ਕੀਤਾ। ਬਾਈ ਤੋਂ ਸਾਰੀ ਸੁਣਾਂਗੇ ਸਟੋਰੀ, ਸਟੋਰੀ ਬੜੀ ਇੰਟਰਸਟਿੰਗ ਆ, ਵੀਡੀਓ ਐਂਡ ਤੱਕ ਦੇਖਿਓ ਵੀ ਕਿਵੇਂ ਬੱਚਾ ਚਾਰਾਂ ਪੰਜਾਂ ਦਿਨਾਂ ਦਾ ਬੱਚਾ ਲੈ ਕੇ ਕਿਵੇਂ ਉਹਨੂੰ ਪੁੱਤਾਂ ਵਾਂਗੂ ਪਾਲਿਆ ਤੇ ਅੱਜ ਐਡਾ ਵੱਡਾ ਘੋੜਾ ਇੰਡਸਟਰੀ 'ਚ ਖੜਾ ਕਰਤਾ। ਇੱਕ ਗੱਲ ਦੋਸਤੋ ਹੋਰ ਦੱਸ ਦਿਆਂ ਵੀਡੀਓ ਦੇ ਸਟਾਰਟਿੰਗ 'ਚ, ਇਹ ਨੀਲਾ ਘੋੜਾ ਪੰਜਾਬ 'ਚ ਮੇਰਾ ਖਿਆਲ ਬਾਈ ਦੋ ਤਿੰਨ ਹੀ ਹੋਣਗੇ ਹਨਾ, ਇੱਕ ਰੰਗੇ ਨੀਲੇ ਘੋੜੇ ਬਹੁਤ ਘੱਟ ਨੇ।
ਜੀ ਘੱਟ ਹੀ ਨੇ ਜੀ।
ਬਾਕੀ ਬਾਈ ਤੋਂ ਆਪਾਂ ਸਾਰੀ ਜਾਣਕਾਰੀ ਲੈਂਦੇ ਆ। ਪਹਿਲਾਂ ਸਵਾਗਤ ਕਰਦੇ ਆ ਸਾਰਿਆਂ ਦਾ। ਬਾਈ ਸ਼ੇਰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page ਤੇ ਹਨਾ।
ਨਵਦੀਪ ਬਾਈ, ਤੁਹਾਡਾ ਹੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਬੋਲ ਤੇ ਆਏ।
ਹਾਂਜੀ ਬਾਈ।
ਆਪਾਂ ਸਾਰੇ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ ਜੀ।
ਬਾਈ ਗੱਲ ਕਰਦੇ ਆ ਆਪਾਂ ਘੋੜੇ ਬਾਰੇ, ਸਰਤਾਜ ਬਾਰੇ।
ਜੀ ਬਾਈ।
ਬਾਈ ਕਿੰਨੇ ਟਾਈਮ ਦਾ ਤੁਸੀਂ ਪਰਚੇਜ਼ ਕੀਤਾ ਹਨਾ, ਇਹ ਕਿੰਨੇ ਟਾਈਮ ਦਾ ਲੈ ਕੇ ਆਂਦਾ ਸੀ ਬਾਈ?
ਜੀ ਬਾਈ, ਜੀ ਜੀ। ਇਹ ਵੀਰ ਇੱਕੀਆਂ ਦਿਨਾਂ ਦਾ ਸੀ ਜਦੋਂ ਆਪਣੇ ਘਰੇ ਆ ਗਿਆ ਸੀਗਾ, ਪਰ ਸਾਈ ਤਾਂ ਇਹਦੀ ਜਾਂ ਪੇਮੈਂਟ ਕਹਿ ਦਈਏ, ਉਹ ਤਾਂ ਜਦੋਂ ਬਈ ਪੇਟ 'ਚ ਸੀਗਾ ਉਦੋਂ ਹੀ ਦਿੱਤੀ ਸੀਗੀ।
ਠੀਕ ਆ ਬਾਈ, ਦੇਤੀ ਸੀ।
ਜੀ ਬਾਈ।
ਬਾਈ ਇੰਨਾ ਯਕੀਨ ਸੀ ਵੀ ਐਡਾ ਵੱਡਾ ਘੋੜਾ ਤਿਆਰ ਹੋ ਜਾਊਗਾ?
ਉਹ ਮਾਲਕ ਤੇ ਯਕੀਨ ਸੀ ਬਈ, ਕਦੇ ਕਿਸੇ ਦਾ ਮਾੜਾ ਨਹੀਂ ਤੱਕਿਆ ਵੀ ਰੱਬ ਚੰਗੀ ਚੀਜ਼ ਹੀ ਦਊ ਜੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਬਾਈ ਕਿੰਨੇ ਮਹੀਨਿਆਂ ਦਾ ਹੋ ਗਿਆ ਹੁਣ ਇਸ ਵਕਤ?
ਇਹ ਵੀਰੇ ਸਾਢੇ ਤਿੰਨ ਸਾਲ ਪੌਣੇ ਚਾਰ ਸਾਲ ਦੇ ਲਾਗੇ ਤਾਗੇ ਹੈ ਜੀ।
ਠੀਕ ਆ ਬਾਈ। ਇਹ ਵੀਰੇ ਫਿਰ ਹਲੇ ਦੋ ਦੰਦ ਹੀ ਆ?
ਜੀ ਵੀਰ, ਫਿਲਹਾਲ ਤਾਂ ਦੋ ਦੰਦ ਹੀ ਆ, ਬਸ ਡੇਢ ਦੋ ਮਹੀਨਿਆਂ ਤਾਈਂ ਲੱਗ ਜੂ ਹੁਣ ਚਾਰ ਦੰਦ ਜੀ।
ਠੀਕ ਆ ਬਾਈ।
ਜੀ ਜੀ।
ਤੇ ਬਾਈ ਜਿਹੜਾ ਇਹਦਾ ਬਾਪ ਉਹ ਪ੍ਰਿੰਸ ਮੱਜੂਕਿਆਂ ਵਾਲਾ?
ਜੀ ਵੀਰ, ਉਹ ਪੰਡਤਾਂ ਦੇ ਕੋਲੇ, ਆਪਣੇ ਕੋਲ ਲਕਸ਼ਮਣ ਪੰਡਤ ਜੀ ਨਾਲ ਕੋਲੇ ਆ।
ਹਾਂਜੀ।
ਜੀ ਵੀਰ।
ਦੋਸਤੋ ਇਸ ਟਾਈਮ ਉਹ ਘੋੜਾ ਘੋੜਾ ਜਗਤ ਦੇ ਵਿੱਚ ਨਹੀਂ ਰਿਹਾ, ਇਸ ਦੁਨੀਆ ਤੇ ਨਹੀਂ ਹੈਗਾ। ਉਹਨੇ ਵੀ ਬੱਚੇ ਥੋੜੇ ਪੈਦਾ ਕੀਤੇ ਨੇ ਪਰ ਬਾਕਮਾਲ ਬੱਚੇ ਪੈਦਾ ਕੀਤੇ ਨੇ। ਪ੍ਰੂਫ ਇੱਕ ਤੁਹਾਡੇ ਸਾਹਮਣੇ ਆ, ਡਿਸਪਲੇ ਤੇ ਘੋੜਾ ਤੁਹਾਨੂੰ ਦਿਖ ਰਿਹਾ। ਦੋਸਤੋ ਤੁਸੀਂ ਆਪ ਹੀ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਵੀ ਵਾਕਈ ਚੰਗਾ ਹੈ ਜਾਂ ਨਹੀਂ। ਤੇ ਵੀਰ ਇਹਦੀ ਜਿਹੜੀ ਮਾਂ ਉਹ ਕਿਹੜੀ ਲਾਈਨ ਨਾਲ ਸੰਬੰਧ ਰੱਖਦੀ ਆ ਤੇ ਕਿਹੋ ਜਿਹੀ ਘੋੜੀ ਸੀ?
ਮਾਂ ਵੀਰ ਦੀ ਇੱਕ ਰੰਗੀ ਕਾਲੀ, ਬਸ ਬੇਮਾਮੂਲੀ ਜਿਹੇ ਵਾਲ ਉਹਦੇ ਮੱਥੇ ਤੇ ਹੈਗੇ ਚਿੱਟੇ ਜਿਹੇ, ਤੇ ਉਹ ਵੀ ਰਲੀ ਕਿਰਲਗੜ੍ਹ ਲਾਈਨ ਦੀ ਕੁੜੀ ਹੈ ਜੀ।
ਹਾਂਜੀ ਬਈ, ਅਲੀ ਕਿਰਲਗੜ੍ਹ ਲਾਈਨ ਦੀ ਘੋੜੀ ਸੀ, ਕਿਉਂਕਿ ਮੱਜੂ ਕੇ ਲਾਈਨ ਤੇ ਅਲੀ ਕਿਰਲਗੜ੍ਹ ਲਾਈਨ ਦੋਨਾਂ ਦਾ ਚੰਗਾ ਸੁਮੇਲ ਸੀ ਤੇ ਬੱਚਾ ਤਿਆਰ ਹੋਣਾ ਸੀ ਹਨਾ।
ਜੀ ਵੀਰਾਂ ਜੀ। ਜੀ ਜੀ।
ਤੇ ਵੀਰ ਇਹ ਜਿਹੜਾ ਮਾਂ ਅਲੀ ਕਿਰਲਗੜ੍ਹ ਲਾਈਨ ਦੀ ਆ ਤੇ ਬਾਪ ਪ੍ਰਿੰਸ ਮੱਜੂ ਕੇ ਆ ਗਿਆ, ਆਪ ਉਹ ਬੁਲੰਦ ਘੋੜੇ ਦਾ ਸੀ ਹਨਾ।
ਜੀ ਵੀਰ।
ਦੋਸਤੋ, ਦੱਸ ਦਿਆਂ ਤੁਹਾਨੂੰ ਵੀ ਸੌਦੇ ਤਾਂ ਅੱਜ ਕਰੋੜਾਂ 'ਚ ਪਹੁੰਚ ਗਏ ਘੋੜਿਆਂ ਦੇ, ਪਰ ਬੁਲੰਦ ਕਿਸੇ ਟਾਈਮ ਮੇਰਾ ਖਿਆਲ ਪੱਚੀ ਤੋਂ ਤੀਹ ਲੱਖ ਦਾ ਵਿਕਿਆ ਸੀ ਤੇ ਮੰਡੀ 'ਚ ਅਨਾਉਂਸਮੈਂਟ ਹੋਈ ਸੀ। ਮੇਰਾ ਖਿਆਲ ਆ ਵੀ ਇੱਕ ਦੋ ਅਨਾਉਂਸਮੈਂਟਾਂ ਹੀ ਇਦਾਂ ਦੀਆਂ ਹੋਈਆਂ ਹੋਣਗੀਆਂ। ਸਾਰੀ ਮੰਡੀ 'ਚ ਠੇਕੇਦਾਰਾਂ ਨੇ ਅਨਾਉਂਸਮੈਂਟ ਕੀਤੀ ਸੀ ਕਿ ਵੀ ਐਡਾ ਵੱਡਾ ਸੌਦਾ ਜਿਹੜਾ ਮੰਡੀ ਦੇ ਵਿੱਚ ਹੋਇਆ। ਉਸ ਟਾਈਮ ਤੇ ਪੱਚੀ ਤੀਹ ਲੱਖ ਦਾ ਸੌਦਾ ਬਹੁਤ ਵੱਡਾ ਸੀ ਵੀਰੇ।
ਜੀ ਵੀਰ।
ਬੁਲੰਦ ਘੋੜੇ ਨੇ ਵੀ ਬੱਚੇ ਬਾਕਮਾਲ ਪੈਦਾ ਕੀਤੇ ਨੇ। ਜਿੱਥੇ ਮੱਝੂ ਕੇ ਲਾਈਨ ਦੀ ਗੱਲ ਆ ਜੇ ਨਾ, ਉੱਥੇ ਘੋੜਾ, ਵੈਸੇ ਘੋੜਾ ਵੀਰੇ ਆਪਾਂ ਕਿਸੇ ਨੂੰ ਨਿੰਦਦੇ ਜਾਂ ਭੰਡਦੇ ਨਹੀਂ ਹੈਗੇ। ਕੋਈ ਵੀ ਘੋੜਾ, ਜੇ ਘੋੜਾ ਸੱਠ ਇੰਚ ਦਾ ਜਾਂ ਉਨਾਹਠ ਇੰਚ ਦਾ ਘੋੜਾ, ਉਹ ਵੀ ਚੰਗਾ ਹੈਗਾ।
ਜੀ ਵੀਰ।
ਆਪਾਂ ਫਿਲਹਾਲ ਗੱਲ ਕਰਦੇ ਹਾਂ ਇਹਦੇ ਟ੍ਰੈਂਡ ਦੇ ਹਿਸਾਬ ਨਾਲ ਜਾਂ ਜਿਸ ਤਰ੍ਹਾਂ ਦਾ ਮੰਨ ਲਓ ਦੁਨੀਆ ਦੇ ਨਾਲ ਚੱਲਣਾ ਪੈਂਦਾ ਵੀ ਜਿਹੋ ਜਿਹਾ ਟ੍ਰੈਂਡ ਆ, ਸ਼ੌਕੀਨ ਹੋਵੇ ਘੋੜਾ, ਕੰਨ ਚੰਗੇ ਹੋਣ, ਕੱਦ ਕਾਠੀ ਬੇਲ ਬਾਡੀ ਚੰਗੀ ਹੋਵੇ ਹਨਾ, ਉਹ ਸਰਤਾਜ ਸਾਰੀਆਂ ਕੋਈ ਮੈਨੂੰ ਤਾਂ ਕਮੀ ਦਿਸੀ ਨਹੀਂ, ਸਾਰੀਆਂ ਜਿਹੜੀਆਂ ਇਹ ਪੂਰੀਆਂ ਕਰਦਾ ਗਾ। ਤੇ ਵੀਰੇ ਘੋੜੀਆਂ ਤੇ ਸਟੱਡ ਸਰਵਿਸ ਸਟਾਰਟ ਕੀਤੀ?
ਜੀ ਵੀਰ, ਚਾਰ ਪੰਜ ਘੋੜੀਆਂ ਮਿਲਾਤੀਆਂ ਜੀ, ਹੁਣ ਵੀ ਘਰੇ ਦੋ ਘੋੜੀਆਂ ਆਈਆਂ ਖੜੀਆਂ ਮਿਲਣ ਵਾਸਤੇ। ਜੀ ਵੀਰ।
ਠੀਕ ਆ ਬਈ। ਤੇ ਗੱਲ ਕਰੀਏ ਬਈ ਫੀਸ ਦੀ, ਕਿੰਨੀ ਫੀਸ ਰੱਖੀ ਆ ਸਰਤਾਜ ਦੀ?
ਫੀਸ ਵੀਰ ਜਾਇਜ਼ ਜੀ ਫੀਸ, ਇੱਕੀ ਹਜ਼ਾਰ ਰੁਪਈਆ ਫੀਸ ਰੱਖੀ ਆਪਾਂ, ਉਹਦੇ ਵਿੱਚੋਂ ਵੀ ਬੰਦੇ ਦਾ ਮਾਣ ਤਾਣ ਕਰ ਦਈਦਾ ਜੀ ਜੇ ਕੋਈ ਦੂਰੋਂ ਆਏ ਤਾਂ।
ਹਾਂਜੀ ਬਈ। ਜੇ ਕੋਈ ਦੂਰੋਂ ਨੇੜਿਓਂ ਆਊਗਾ, ਮਾਣ ਤਾਣ ਪੂਰਾ ਹੋ ਜਾਊਗਾ ਤੁਹਾਡਾ।
ਬੰਦੇ ਚੰਗੇ ਹੋਣ ਜੀ, ਜਿਹੜੀ ਗੱਲ ਆ, ਬੰਦੇ ਚੰਗੇ ਹੋਣ ਤੇ ਘੋੜੀ ਚੰਗੀ ਹੋਵੇ।
ਹਾਂਜੀ ਹਾਂ, ਮੇਨ ਵੱਡੀ ਗੱਲ ਆ ਵੀ ਰਿਜ਼ਲਟ ਲੈ ਕੇ ਬੰਦਾ ਝੂਠ ਨਾ ਬੋਲੇ, ਕਿਸੇ ਹੋਰ ਨਾਮੀ ਘੋੜੇ ਦਾ ਕਹਿ ਕੇ ਨਾ ਵੇਚੇ, ਕਿਉਂਕਿ ਰਿਜ਼ਲਟ ਦੇ ਸਿਰ ਤੇ ਹੀ ਘੋੜੇ ਨੇ ਚੱਲਣਾ ਹੁੰਦਾ।
ਜੀ ਵੀਰ ਜੀ। ਜੀ ਬੱਚਾ ਤਾਂ ਜੀ ਨੀਲਾ ਹੀ ਆਉਣਾ, ਹੁਣ ਆਪਾਂ ਨੂੰ ਵੀ ਪਤਾ ਹੈਗਾ।
ਹਾਂਜੀ ਬਈ,
ਕੋਈ ਦ- ਵੱਡੇ ਘੋੜੇ ਦਾ ਨਾਂ ਲੈ ਕੇ ਵੇਚ ਦੂਗਾ, ਫਿਰ ਉਹ ਆਪਣੇ ਵੀ ਦਿਲ ਤੇ ਠੇਸ ਲੱਗਦੀ ਜੀ।
ਵੇਚ ਦੂਗਾ, ਲੱਗਦੀ ਆ। ਤੇ ਫੀਸ ਜਿਹੜੀ ਆ ਬਾਈ ਨੇ ਬਹੁਤ ਜਾਇਜ਼ ਰੱਖੀ ਆ, ਕਿਉਂਕਿ ਫੀਸਾਂ ਅੱਜ ਕੱਲ੍ਹ ਅਸਮਾਨ ਨੂੰ ਛੂੰਹਦੀਆਂ ਨੇ। ਤੇ ਚਲੋ ਉਹ ਹਰੇਕ ਬੰਦਾ ਆਪਦੇ ਹਿਸਾਬ ਨਾਲ ਰੱਖਦਾ, ਉਹ ਤੇ ਆਪਾਂ ਕੋਈ ਟਿੱਪਣੀ ਨਹੀਂ ਕਰਦੇ, ਪਰ ਫੀਸ ਜਿਹੜੀ ਆ ਘੋੜੇ ਦੀ ਬਹੁਤ ਨਾਰਮਲ ਆ, ਇੱਕੀ ਹਜ਼ਾਰ ਰੁਪਈਆ ਫੀਸ ਆ। ਜਿਹੜਾ ਵੀ ਘੋੜੀ ਲੈ ਕੇ ਵੀਰ ਆਊਗਾ, ਮਾਣ ਤਾਣ ਪੂਰਾ ਕਰ ਦਾਂਗੇ। ਬਾਈ ਤੁਸੀਂ ਨਵੇਂ ਬੰਦੇ ਸੀ, ਪਹਿਲਾਂ ਤਾਂ ਨਹੀਂ ਘੋੜੇ ਰੱਖਦੇ ਆ ਨਾ?
ਨਹੀਂ ਵੀਰ, ਪਹਿਲਾਂ ਸਾਡੇ ਦਾਦਾ ਜੀ ਕੋਲ ਘੋੜੀ ਹੁੰਦੀ ਸੀਗੀ, ਜਦੋਂ ਮੇਰੀ ਹੋਸ਼ ਨਹੀਂ ਸੀਗੀ, ਉਹ ਪਹਿਲੇ ਐਕਸਪਾਇਰ ਹੋ ਗਏ ਸੀਗੇ, ਤੇ ਉਦੋਂ ਬਾਅਦ ਚ ਤਾਂ ਜੀ ਅਸੀਂ ਲੈ ਕੇ ਆਏ ਹਾਂ।
ਠੀਕ ਆ ਬਾਈ, ਠੀਕ ਆ ਬਾਈ।
ਪਾਪਾ ਦਾ ਹੀ ਧੰਨਵਾਦ ਕਰਦੇ ਜਿਹੜੇ ਇਹਨਾਂ ਨੇ ਪਹਿਲੇ ਬੋਲ ਚੀਜ਼ ਲੈ ਕੇ ਦਿੱਤੀ ਜੀ।
ਹਾਂਜੀ ਬਾਈ, ਪਹਿਲਾਂ ਸਵਾਗਤ ਕਰਦਾ ਤੁਹਾਡਾ ਬਹੁਤ ਬਹੁਤ ਆਪਣੇ ਚੈਨਲ ਤੇ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀ ਤੁਸੀਂ ਸਾਡੀ ਇੱਕ ਆਵਾਜ਼ ਤੇ ਆਏ ਹੋ ਭੱਜੇ ਭੱਜੇ, ਹੈ ਨਾ?
ਹਾਂਜੀ
ਤੇ
ਅੰਕਲ ਜੀ, ਮੈਂ ਤੁਹਾਨੂੰ ਪਹਿਲਾਂ ਹੀ ਸਵਾਲ ਇਹ ਪੁੱਛਣਾ ਚਾਹੂੰਗਾ ਵੀ ਲੋਕ ਆਪਣੇ ਬੱਚਿਆਂ ਨੂੰ ਕਿਸੇ ਚੰਗੇ ਬਿਜ਼ਨਸ 'ਚ ਪਾਉਂਦੇ ਨੇ ਜਾਂ ਕੋਈ ਕਮਾਈ ਦਾ ਸਾਧਨ, ਹਰੇਕ ਬਾਪ ਜਾਂ ਹਰੇਕ ਮਾਪੇ ਇਹ ਚਾਹੁੰਦੇ ਨੇ ਵੀ ਕਿਸੇ ਚੰਗੇ ਬਿਜ਼ਨਸ 'ਚ ਸਾਡਾ ਬੱਚਾ ਜਾਵੇ। ਤੇ ਘੋੜਿਆਂ ਦਾ ਸ਼ੌਂਕ ਰੱਖ ਲਓ ਜਾਂ ਮੰਨ ਲਓ ਬਿਜ਼ਨਸ ਤਾਂ ਨਹੀਂ ਵੀ ਕੀਤਾ ਹਨਾ ਆਪਾਂ, ਜਾਂ ਨਹੀਂ ਵੀ ਕਰਾਂਗੇ, ਜਾਂ ਉਹ ਫਿਰ ਤੁਸੀਂ ਕੀ ਸੋਚ ਕੇ ਮੰਨ ਲਓ ਇਹ ਘੋੜਿਆਂ ਵਾਲੇ ਕੰਮ 'ਚ ਬੱਚੇ ਨੂੰ ਤੁਸੀਂ ਉਤਾਰਿਆ?
ਜੀ ਅ ਦੇਖੋ ਵੀਰ, ਮੈਂ ਥੋੜਾ ਜਿਹਾ ਅਧਿਆਤਮਿਕ ਟਾਈਪ ਬੰਦਾ ਨਾ, ਵੀ ਮੈਂ ਤੁਹਾਨੂੰ ਸ਼ਾਰਟ 'ਚ ਹੀ ਦੱਸਦਾ।
ਜੀ। ਹਾਂਜੀ।
ਵੀ ਇੱਕ ਤਾਂ ਜਿਵੇਂ ਅੱਜ ਕੱਲ ਹਾਲਾਤ ਹੋਏ ਵੇ ਪੰਜਾਬ ਦੇ, ਬੱਚੇ ਨੂੰ ਪਲੱਸ ਟੂ ਕਰਾਉਂਦੇ, ਆਈਲਟਸ ਕਰਾਈ, ਚੱਲ ਬਾਹਰ।
ਜੀ। ਬਾਹਰ, ਹਾਂਜੀ।
ਠੀਕ ਹੈ, ਬੱਚੇ ਦੇ ਹੱਥ 'ਚ ਕੋਈ ਹੁਨਰ ਨਹੀਂਗਾ, ਕੋਈ ਗੁਣ ਨਹੀਂਗਾ, ਬੱਚਾ ਬਾਹਰ ਜਾ ਕੇ ਰੁਲਦਾ।
ਜੀ।
ਹੁਣ ਸਾਡੇ ਧੀ ਪੁੱਤ ਬਾਹਰ ਜਾ ਕੇ ਲੋਕਾਂ ਦੇ ਭਾਂਡੇ ਮਾਂਜਣ, ਉਹਦੇ ਨਾਲੋਂ ਬਿਹਤਰ ਸੀਗਾ ਵੀ ਮੈਂ ਇਹਨੂੰ ਘੋੜਾ ਲੈਤਾ।
ਹਾਂਜੀ।
ਇਹਦੀ ਆਪਦੀ ਵੀ ਬੜੀ ਦਿਲੀ ਇੱਛਾ ਸੀ ਵੀ ਮੇਰੇ ਕੋਲੇ ਘੋੜਾ ਹੋਵੇ।
ਹਾਂਜੀ।
ਤੇ ਦੂਜੀ ਗੱਲ ਇਹ ਹੈ ਵੀ ਘੋੜਾ ਅਸੀਂ ਇਸ ਲਈ ਲਿਆ ਸੀਗਾ ਵੀ ਜੇ ਘੋੜਾ ਨਾ ਹੁੰਦਾ ਤਾਂ ਅਸੀਂ ਸਿੰਘ ਨਾ ਹੁੰਦੇ ਸੀ, ਸਰਦਾਰ ਨਾ ਹੁੰਦੇ।
ਬਿਲਕੁਲ ਜੀ।
ਠੀਕ ਹੈ, ਤੇ ਅੱਜ ਜਿਸ ਦੇਸ਼ ਦੇ ਵਿੱਚ ਬੈਠੇ ਹਾਂ, ਇਸ ਦੇਸ਼ ਦਾ ਨਾਂ ਪੰਜਾਬ ਨਾ ਹੁੰਦਾ।
ਨਹੀਂ ਹੁੰਦਾ ਜੀ।
ਠੀਕ ਹੈ ਜੀ। ਔਰ ਘੋੜਾ ਲੈਣ ਦੀ ਸਭ ਤੋਂ ਖਾਸ ਵਜ੍ਹਾ ਇਹ ਸੀ ਵੀ ਬੱਚਾ ਜਿਹੜਾ ਵੀ ਮਾੜੀ ਸੰਗਤ ਤੋਂ ਬਚਿਆ ਰਹਿੰਦਾ।
ਜੀ ਬਿਲਕੁਲ।
ਔਰ ਘੋੜੇ ਦਾ ਇਸ਼ਕ ਜਿਹੜਾ ਵੀ ਉਹ ਪੀੜ੍ਹੀਆਂ ਤੱਕ ਨਿਭਦਾ।
ਹਾਂਜੀ, ਬਿਲਕੁਲ ਨਿਭਦਾ ਜੀ।
ਔਰ ਇਹਨੂੰ ਵੀ ਇਸ ਚੀਜ਼ ਦੀ ਬਹੁਤ ਜ਼ਿਆਦਾ ਤਮਾ ਰਹਿੰਦੀ ਵੀ ਸਵੇਰੇ ਉੱਠਣ ਸਾਰ ਆ ਕੇ ਪਹਿਲਾਂ ਘੋੜੇ ਦੇ ਪੈਰੀ ਹੱਥ ਲਾਉਂਦਾ, ਫਿਰ ਉਹਦੀ ਲਿੱਦ ਚੱਕਦਾ ਆਪਦੇ ਹੱਥੀਂ, ਲਿੱਦ ਫਰੋਲ ਫਰੋਲ ਵੇਖਦਾ ਵੀ ਉਹਨੇ ਜਿਹੜਾ ਦਾਣਾ ਖਾਧਾ ਵੀ ਉਹ ਪਚਿਆ ਜਾਂ ਕੋਈ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਘੋੜੇ ਨੂੰ।
ਹਾਂਜੀ। ਜੀ।
ਫਿਰ ਰਾਤ ਨੂੰ ਪੈਣ ਲੱਗੇ ਉਹਦੇ ਪੈਰੀ ਹੱਥ ਲਾ ਕੇ ਜਾ ਕੇ ਪੈਂਦਾ।
ਜੀ।
ਇੰਨਾ ਕੁ ਜ਼ਿਆਦਾ ਘੋੜੇ ਦਾ ਇਸ਼ਕ ਇਹਦੇ ਹੱਡਾਂ 'ਚ ਰਚ ਚੁੱਕਿਆ ਵੀ ਮੈਂ ਬੜਾ ਖੁਸ਼ ਹਾਂ ਇਸ ਚੀਜ਼ ਤੋਂ ਵੀ ਪ੍ਰਮਾਤਮਾ ਨੇ ਬੜੀ ਦਾਤ ਬਖਸ਼ੀ ਵੀ ਬੱਚਾ ਮਾੜੀ ਸੰਗਤ ਤੋਂ ਬਚ ਗਿਆ।
ਜੀ।
ਬਸ ਮਾੜੀ ਸੰਗਤ ਤੋਂ ਬਚਾਉਣ ਲਈ ਇਸ ਪਾਸੇ ਆਏ ਸੀ, ਪਰ ਮੈਨੂੰ ਨਹੀਂ ਸੀ ਪਤਾ ਵੀ ਮੇਰੇ ਬੱਚੇ ਦਾ ਇੰਨਾ ਇਸ਼ਕ ਹੋਊਗਾ ਘੋੜੇ ਦੇ ਨਾਲ।
ਜੀ।
ਬਸ ਇਹਦਾ ਤਾਂ ਹੁਣ ਇਸ਼ਕ ਹੈ ਜੀ ਇਹ।
ਹਾਂਜੀ, ਇਸ਼ਕ ਸ਼ੌਂਕ ਤੇ ਨਾਲ ਦੀ ਨਾਲ ਜਿਵੇਂ ਤੁਸੀਂ ਕਹਿੰਦੇ ਹੋ ਵੀ ਲਿੱਦ ਚੱਕਣਾ ਇੱਕ ਪੁੰਨ ਦਾ ਕੰਮ ਵੀ ਹੈ।
ਮੈਂ ਚਾਹੁੰਦਾ ਵੀ ਇਹਦਾ ਇਸ਼ਕ ਨਿਭੇ।
ਜਾਨਵਰ ਤਾਂ ਆਪਾਂ ਨਹੀਂ ਕਹਿ ਸਕਦੇ, ਆਪਣੇ ਜਾਨ ਭਾਈ ਨੇ ਇਹ ਅੰਕਲ ਜੀ।
ਜੀ ਜੀ।
ਤੇ ਨਾਲ ਜਿਵੇਂ ਹੱਥੀਂ ਲਿੱਦ ਚੱਕਣੀ ਜਾਂ ਆਪਾਂ ਇਹਨਾਂ ਨੂੰ ਸਤਿਕਾਰ ਦੇਣਾ, ਤੇ ਇਹ ਵੀ ਇੱਕ ਪੁੰਨ ਦਾ ਕੰਮ ਆ ਜੀ।
ਜੀ
ਤੇ ਮਹਾਰਾਜ ਬਹੁਤ ਨਿਹਾਲ ਹੁੰਦੇ ਨੇ, ਘੋੜਾ ਉਸ ਘਰੇ ਬਖਸ਼ਦੇ ਨੇ। ਇਹ ਚੀਜ਼ਾਂ ਪੈਸੇ ਨਾਲ ਨਹੀਂ ਖਰੀਦੀਆਂ ਜਾਂਦੀਆਂ।
ਜੀ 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 ਬਿਲਕੁਲ ਨਹੀਂ ਜੀ,
ਬਹੁਤ ਬਹੁਤ ਪੈਸੇ ਵਾਲੇ ਬੰਦੇ ਹੈਗੇ ਨੇ, ਘੋੜਾ ਆਪਦੇ ਕਰਮਾਂ ਨਾਲ ਘਰ ਚੁਣਦਾ ਜੀ।
ਬਿਲਕੁਲ ਜੀ।
ਤੇ ਉਹਨੇ ਤੁਹਾਡਾ ਘਰ ਚੁਣਿਆ ਤੇ ਘੋੜਾ ਸੋਹਣਾ, ਬਹੁਤ ਸੋਹਣਾ ਤਿਆਰ ਹੋਇਆਗਾ, ਉਹਦੇ 'ਚ ਕੋਈ ਸ਼ੱਕ ਨਹੀਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਇਹ ਇਹ ਚੀਜ਼ ਦੇ ਤੁਸੀਂ ਵਧਾਈ ਦੇ ਪਾਤਰ ਹੋ ਵੀ ਬਹੁਤ ਸੋਹਣਾ ਘੋੜਾ ਤਿਆਰ ਕੀਤਾ ਹੈਗਾ। ਦਰਸ਼ਕਾਂ ਨੂੰ ਕੁਝ ਹੋਰ ਕਹਿਣਾ ਚਾਹੋ ਤਾਂ?
ਹਾਂ, ਜਿਹੜਾ ਤੁਸੀਂ ਘੋੜਾ ਤਿਆਰ ਕੀਤੇ ਦੀ ਗੱਲ ਕਰਦੇ ਹੋ, ਉਹਦੇ ਵਿੱਚ ਇਹਦੀ ਮਿਹਨਤ, ਇਹਦੀ ਮਿਹਨਤ ਨਾਲੋਂ ਕਿਤੇ ਜ਼ਿਆਦਾ ਇਹਦੀ ਮਾਂ ਦੀ ਮਿਹਨਤ।
ਹਾਂਜੀ, ਜੀ
ਉਸ ਔਰਤ ਨੇ ਘੋੜੇ ਨੂੰ ਘੋੜੇ ਦੀ ਤਰ੍ਹਾਂ ਨਹੀਂ, ਉਹਨੇ ਆਪਦਾ ਪੁੱਤ ਨਾਲੋਂ ਵੱਧ ਕੇ ਪਾਲਿਆ ਔਰ ਬਹੁਤ ਜ਼ਿਆਦਾ ਉਹਨੂੰ ਪਿਆਰ ਕੀਤਾ ਤੇ ਬਹੁਤ ਜ਼ਿਆਦਾ ਉਹ ਪਿਆਰ ਮਾਂ ਨੂੰ ਵੀ ਕਰਦਾ।
ਜੀ। ਹਾਂਜੀ।
ਔਰ ਘੋੜਾ ਸੋਹਣਾ ਤਿਆਰ ਹੋਣ ਦੇ ਪਿੱਛੇ ਇਹਦੀ ਬਹੁਤ ਮਿਹਨਤ ਹੈ। ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਬੱਚਾ ਮੈਂ ਤਾਂ ਸਲਾਹੁੰਦਾ, ਤੇ ਆਪਾਂ ਇਹਦੀ ਮਿਹਨਤ ਤੋਂ ਬੜੇ ਖੁਸ਼ ਹਾਂ।
ਜੀ, ਹਾਂਜੀ। ਨਹੀਂ, ਮਿਹਨਤ ਮਿਹਨਤ ਮੂੰਹੋਂ ਬੋਲ ਕੇ ਅੰਕਲ ਜੀ ਦੱਸਦੀ ਵੀ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਪਰਮਾਤਮਾ ਇਹਦੀ ਮਿਹਨਤ ਨੂੰ ਰੰਗ ਭਾਗ ਲਾਵੇ।
ਘੋੜਾ ਫਿੱਟ ਆ ਤੇ ਸੋਹਣਾ ਤਿਆਰ ਹੋਇਆਗਾ, ਵਧੀਆ। ਮਿਹਨਤ ਕੀਤੀ ਹੋਈ ਦੱਸੇ ਤੇ ਮੂੰਹ ਨਾਲ ਦੱਸਣਾ ਬਹੁਤ ਜ਼ਿਆਦਾ ਫਰਕ ਹੁੰਦਾ ਹੈਗਾ।
ਜੀ ਜੀ
ਉਹ ਹੁਣ ਦਰਸ਼ਕ ਵੀ ਦੇਖਣਗੇ ਆਪਣੇ ਵੀਡੀਓ ਦੇ ਵਿੱਚ ਵੀ ਸੋਹਣਾ ਘੋੜਾ ਤਿਆਰ ਹੋਇਆ, ਵਧੀਆ, ਜੇ ਮਿਹਨਤ ਕੀਤੀ ਆ ਤਾਂ ਹੀ ਤਿਆਰ ਹੋਇਆ।
ਜੀ ਜੀ ਬਿਲਕੁਲ ਜੀ ਬਿਲਕੁਲ।
ਜੀ।
ਤੇ ਆਪਾਂ ਘੋੜਿਆਂ ਵਾਲੀ ਲਾਈਨ 'ਚ ਗੱਲ ਕਰ ਵੀਰੇ, ਨਵੇਂ ਬੰਦਿਆਂ ਤੇ ਆਪਾਂ ਗੱਲ ਕਰਦੇ ਹਾਂ, ਮੈਨੂੰ ਬਹੁਤ ਫੋਨ ਆਉਂਦੇ ਨੇ ਜਾਂ ਕਿਸੇ ਨੇ ਘੋੜੀ ਲੈਣੀ ਹੈ।
ਬੰਦਾ ਵੀ ਜਦੋਂ ਕਿਸੇ ਗਲਤ ਬੰਦੇ ਦੇ ਧੱਕੇ ਚੜ ਜਾਂਦਾ ਨਾ, ਫਿਰ ਉਹ ਬਹੁਤ ਜ਼ਿਆਦਾ ਛਿੱਲ ਲਾਉਂਦੇ ਆ ਜੋ ਕਿ ਦੇਖਿਆ ਜਾਵੇ ਕਿਤੇ ਨਾ ਕਿਤੇ ਉਹ ਗੁਨਾਹ ਵੀ ਤੇ ਪਾਪ ਵੀ ਆ, ਉਹਦੀ ਕਿਤੇ ਵੀ ਢੋਈ ਹੈ ਨਹੀਂ ਜੀ।
ਹਾਂਜੀ, ਜੀ, ਪਾਪ ਵੀ ਹੈ, ਹਾਂਜੀ,
ਚਾਰ ਪੈਸਿਆਂ ਦੇ ਚੱਕਰ ਦੇ ਵਿੱਚ ਇੱਕ ਭੋਲੇ ਭਾਲੇ ਬੰਦੇ ਨੂੰ, ਕਿਸੇ ਨੂੰ ਵਿਚਾਰੇ ਨੂੰ ਬੇਵਕੂਫ ਬਣਾ ਕੇ ਉਹਨੂੰ ਚੰਗੀ ਲਾਈਨ ਦਾ ਘੋੜਾ ਜਾਂ ਘੋੜੀ ਦੱਸ ਕੇ ਉਹਨੂੰ ਕੋਈ ਮਾੜੀ, ਮਾੜਾ ਤਾਂ ਹੁੰਦਾ ਨਹੀਂ ਘੋੜਾ ਵੈਸੇ, ਵੀ ਕੋਈ ਅਨਨੋਨ ਲਾਈਨ ਦਾ ਕੋਈ ਬੱਚਾ ਉਹਨੂੰ ਦੇ ਦੇਣਾ ਬਹੁਤ ਗੁਨਾਹ ਵਾਲੀ ਗੱਲ ਹੈ।
ਜੀ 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 ਜੀ, ਜੀ, ਹਾਂਜੀ।
ਸਾਡੇ ਨਾਲ ਵੀ ਇਸ ਤਰ੍ਹਾਂ ਹੋਇਆ, ਸਾਨੂੰ ਵੀ ਅਸੀਂ ਜਦੋਂ ਨਵੇਂ ਸੀਗੇ ਇਸ ਲਾਈਨ ਦੇ ਵਿੱਚ ਬਿਲਕੁਲ ਆਏ, ਸਾਨੂੰ ਇਸੇ ਬੱਚੇ ਦੇ ਪ੍ਰਤੀ ਬੰਦਿਆਂ ਨੇ ਬੜਾ ਗਲਤ ਗਾਈਡ ਕੀਤਾ ਵੀ ਇਹਨਾਂ ਦੀ ਮਾਰਕੀਟ ਹੈ ਨਹੀਂ, ਤੁਸੀਂ ਇਹਨਾਂ ਨੂੰ ਵੇਚ ਦਿਓ, ਇਹਨਾਂ ਨੇ ਤੁਹਾਡੇ ਪੱਲੇ ਨਹੀਂ ਕੁਝ ਪਾਉਣਾ, ਇਹ ਰੇੜੇ ਤੇ ਜੋੜਨ ਵਾਲਾ ਰਹਿ ਗਿਆ, ਤੁਹਾਨੂੰ ਅਸੀਂ ਨੁਕਰਾ ਦਵਾ ਦਿੰਦੇ ਹਾਂ, ਉਹ ਬੜਾ ਸੋਹਣਾ ਤੇ ਐਂ ਚੋਂ ਵੀ ਤੁਹਾਡੀ ਚੰਗੀ ਪੁੱਛ ਪੜਤਾਲ ਹੋਊਗੀ ਉਹ ਘੋੜੇ ਦੇ ਨਾਲ।
ਜੀ ਹਾਂਜੀ ਹਾਂਜੀ।
ਅਸੀਂ ਕਿਹਾ ਵੀਰੇ ਵੀ ਭਲਾ ਜੇ ਘਰੇ ਖੜਾ ਹੀ ਖਾਈ ਜਾਵੇ, ਅਸੀਂ ਇੱਕ ਵੇਚਣਾ ਨਹੀਂ ਗਾ, ਵੇਚਣ ਵਾਸਤੇ ਤਾਂ ਲਿਆ ਹੀ ਨਹੀਂ ਆਪਾਂ।
ਹਾਂਜੀ, ਲਿਆਈ। ਹਾਂਜੀ।
ਔਰ ਜਿਹੜੇ ਨਵੇਂ ਵੀਰ ਆ ਮੇਰੇ, ਮੈਂ ਉਹਨਾਂ ਨੂੰ ਇੱਕ ਇੰਨੀ ਕੁ ਬੇਨਤੀ ਕਰਦਾ ਵੀਰੇ ਵੀ ਤੁਸੀਂ ਇਸ ਲਾਈਨ 'ਚ ਆਉਣ ਤੋਂ ਪਹਿਲਾਂ ਨਾ, ਵੀ ਕਹਿੰਦੇ ਹੁੰਦੇ ਆ ਵੀ ਫਸਟ ਲਰਨ ਆਫਟਰ ਅਰਨ, ਵੀ ਪਹਿਲਾਂ ਤੁਸੀਂ ਸਿੱਖੋ ਫਿਰ ਤੁਸੀਂ ਕਮਾਓ।
ਕਮਾਓ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਵੀ ਤੁਸੀਂ ਇਸ ਲਾਈਨ ਦੇ ਵਿੱਚ ਆਉਣਾ ਤਾਂ ਤੁਸੀਂ ਕਿਸੇ ਇਸ ਤਰ੍ਹਾਂ ਦੇ ਬੰਦੇ ਨਾਲ ਆਪਦਾ ਸੱਜਣ ਮਿੱਤਰਤਾ ਰੱਖੋ ਵੀ ਜਿਹੜਾ ਘੋੜੀਆਂ ਦਾ ਜਾਂ ਘੋੜਿਆਂ ਦੇ ਕੰਮ ਦੇ ਵਿੱਚ ਪਹਿਲਾਂ ਤੋਂ ਹੈ ਔਰ ਬੰਦਾ ਇਮਾਨਦਾਰ ਆ, ਉਹਦੇ ਨਾਲ ਤੁਸੀਂ ਆਪਦਾ ਤਾਲਮੇਲ ਰੱਖੋ, ਉਹ ਤੋਂ ਸਿੱਖੋ ਘੋੜਿਆਂ ਬਾਰੇ ਪਹਿਲਾਂ ਵੀ ਇਹਨਾਂ ਨੂੰ ਕੀ ਖਾਣਾ ਪਾਣੀ ਦੇਣਾ, ਕਿਵੇਂ ਦੇਣਾ, ਕਿਹੜੀ ਲਾਈਨ ਦਾ ਘੋੜਾ ਚੰਗਾ ਜਾਂ ਕਿਹੜੀ ਲਾਈਨ ਦਾ ਘੋੜਾ ਚੰਗਾ ਨਹੀਂਗਾ।
ਜੀ, ਜੀ, ਨਹੀਂ ਗਾ।
ਠੀਕ ਹੈ ਜੀ। ਉਹ ਸਿੱਖਣ ਤੋਂ ਬਾਅਦ ਇਸ ਲਾਈਨ ਦੇ ਵਿੱਚ ਆਉਂਗੇ ਤਾਂ ਤੁਹਾਨੂੰ ਆਸਾਨੀ ਰਹੂਗੀ, ਨਹੀਂ ਤਾਂ ਫਿਰ ਵੀਰੇ ਕਹਿੰਦੇ ਹੁੰਦੇ ਵੀ ਦਿਲ ਲੋਹੇ ਦਾ ਤੇ ਪਿੱਠ ਪੱਥਰ ਦੀ ਰੱਖਣੀ ਪੈਂਦੀ ਘੋੜਿਆਂ ਵਾਲੀ ਲਾਈਨ 'ਚ ਆਉਣਾ ਤਾਂ।
ਜੀ। ਜੀ। ਸ਼ੇਰ ਵੀਰੇ, ਜਿਵੇਂ ਮੰਨ ਲਓ ਤੁਸੀਂ ਨਵੇਂ ਬੰਦੇ ਸੀ ਹਨਾ, ਤੇ ਤੁਹਾਨੂੰ ਘੋੜਾ ਤਿਆਰ ਕਰਨ 'ਚ ਕੋਈ ਦਿੱਕਤ ਆਈ?
ਜੀ ਵੀਰ। ਵੀਰ ਬਸ ਸਾਰਿਆਂ ਨੇ ਪੁੱਲ ਬੈਕ ਹੀ ਕੀਤਾ ਵੀ ਇਹ ਕੰਮ ਨਹੀਂ ਸਹੀ ਰਹਿੰਦੇ ਜੀ, ਵੀ ਇਹਨੂੰ ਆਹ ਨਹੀਂ ਪਾਉਣਾ, ਆਹ ਨਹੀਂ ਪਾਉਣਾ।
ਹਾਂਜੀ,
ਜਿਹੜੀ ਤੁਸੀਂ ਗੱਲ ਕਹੀ ਘੋੜੀ ਕਿਵੇਂ ਦੀ ਚਾਹੀਦੀ ਆ, ਇੱਕ ਤਾਂ ਹੀ ਘੋੜੀ ਆ ਨਵਾਂ ਬੰਦਾ ਲਵੇ ਸਾਊ ਸੀ ਲਵੇ ਜੀ, ਵੀ ਬੱਚੇ ਵੀ ਲਈ ਫਿਰਨ, ਪੇਟਲ ਹੋਵੇ ਘੋੜੀ, ਪਿੱਠ ਪੁੜਾ ਚੰਗਾ ਹੋਵੇ।
ਜੀ ਜੀ, ਜੀ, ਹਾਂਜੀ, ਜੀ।
ਬਸ ਤੁਸੀਂ ਆਪ ਹੀ ਜਾ ਕੇ ਆਪਦੇ ਪਰਿਵਾਰ ਨਾਲ ਜਾ ਕੇ ਘੋੜੀ ਪਸੰਦ ਕਰਕੇ ਲਿਆਓ, ਵੱਧ ਬੰਦੇ ਪਾਓਗੇ ਤੁਹਾਡਾ ਮਨ ਹੀ ਵੀਰੇ ਕਨਫਿਊਜ਼ ਹੋਣਾ ਵਾ।
ਹਾਂਜੀ ਬਈ।
ਅਲੱਗ-ਅਲੱਗ ਬੰਦੇ ਨੇ ਆਪਦੀ ਆਪਦੀ ਰਾਏ ਦੇਣੀ ਬਈ। ਜਿਹੜੀ ਤੁਹਾਡਾ ਜਾਨਵਰ ਤੁਹਾਨੂੰ ਦੇਖ ਕੇ ਬਈ ਹਿਣਕਿਆ ਜਾਂ ਤੁਹਾਡੇ ਨਾਲ ਪਿਆਰ ਕੀਤਾ ਜਾ ਕੇ ਬਈ ਤੁਸੀਂ ਉਹ ਜਾਨਵਰ ਲਓ ਵੀ ਤੁਹਾਨੂੰ ਵਾਧਾ ਦਊਗਾ ਜੀ।
ਹਾਂਜੀ ਹਾਂਜੀ, ਹਾਂਜੀ।
ਤੇ
ਇੱਕ ਚੀਜ਼ ਮੈਂ ਮਾਫੀ ਚਾਹੁੰਦਾ ਤੁਹਾਡੀ ਗੱਲ ਕੱਟਤੀ, ਇਹ ਕਹਿੰਦੇ ਹੁੰਦੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਵੀ ਜਦੋਂ ਤੁਸੀਂ ਘੋੜਾ ਲੈਣ ਜਾਓ, ਜੇ ਤਾਂ ਤੁਹਾਨੂੰ ਦੇਖ ਕੇ ਘੋੜੇ ਨੇ ਵੀ ਆਪਦਾ ਹਾਂ ਹਾਂ ਅਗਲੇ ਪੈਰ ਥੱਲੇ ਮਾਰ ਰਿਹਾ, ਤਾਂ ਉਹ ਬੱਚਾ ਜ਼ਰੂਰ ਲਓ ਤੁਸੀਂ।
ਹਾਂਜੀ, ਜੀ ਲੱਤ ਅਗਲੀ ਮਾਰੀ ਜੀ, ਮਾਰ ਰਿਹਾ ਜੀ ਜੀ।
ਉਹ ਤੁਹਾਨੂੰ ਦੱਸ ਰਿਹਾ ਵੀ ਮੈਂ ਤੇਰਾ ਕੁਝ ਦੇਣਾ ਜਾਂ ਤੇਰਾ ਮੇਰੇ ਨਾਲ ਪਿਛਲੇ ਜਨਮ ਦਾ ਕੋਈ ਸੰਬੰਧ ਹੈ, ਤੁਹਾਨੂੰ ਇੱਕ ਸੌ ਦਸ ਪਰਸੈਂਟ ਬੈਨੀਫਿਟ ਦਊਗਾ।
ਜੀ, ਜੇ ਕੋਈ ਘਾਟਾ ਵਾਧਾ ਕਰਕੇ ਵੀ ਤੁਹਾਡੇ ਕਹਿਣ ਦਾ ਮਤਲਬ ਉਹ ਲੈਣਾ
ਜੀ
ਹਾਂ, ਉਹ ਛੱਡੋ ਨਾ, ਉਹ ਛੱਡੋ ਨਾ, ਉਹਦੇ ਲਈ ਤਾਂ ਫਿਰ ਬੇਸ਼ੱਕ ਕਿੱਲਾ ਉੱਡਦਾ ਉੱਡ ਜੇ, ਕੋਈ ਚੱਕਰ ਨਹੀਂ।
ਚਾਹੀਦਾ ਗਾ। ਹਾਂਜੀ, ਲਓ ਵੀ ਦੋਸਤੋ, ਨਵੇਂ ਬੰਦੇ ਕਰ ਲਿਓ ਨੋਟ, ਜਿਹੜਾ ਵੀ ਘੋੜਾ ਤੁਹਾਨੂੰ ਦੇਖ ਕੇ ਤੁਹਾਡਾ ਪਿਆਰ ਕਰਦਾ ਜਾਂ ਹਿਣਕਦਾ ਜਾਂ ਅਗਲੇ ਪੌੜ ਥੱਲੇ ਮਾਰਦਾ ਹਨਾ, ਉਹ ਘੋੜਾ ਘਾਟਾ ਵਾਧਾ ਕਰਕੇ ਵੀ ਤੁਹਾਤੋਂ ਲਿਆ ਜਾਂਦਾ ਵਾ, ਲੈ ਲਓ, ਉਹ ਤੁਹਾਨੂੰ ਬੈਨੀਫਿਟ ਹੀ ਦਊਗਾ, ਕੋਈ ਨੁਕਸਾਨ ਨਹੀਂ, ਕੋਈ ਵੀ ਨੁਕਸਾਨ ਨਹੀਂ ਹੋਊਗਾ ਉਹਦੇ 'ਚ। ਤੇ ਬਈ ਜਿਵੇਂ ਮੰਨ ਲਓ ਜੇ ਕੋਈ ਨਵਾਂ ਬੰਦਾ ਆਪਾਂ ਨੂੰ ਫੋਨ ਕਰੇ ਜਾਂ ਕੋਈ ਬੰਦਾ ਕਿਸੇ ਨੂੰ ਕੋਈ ਨਹੀਂ ਜਾਣਕਾਰੀ ਹੈਗੀ, ਪੁਰਾਣੇ ਬੰਦੇ ਕਈ, ਆਪਾਂ ਸਾਰਿਆਂ ਨੂੰ ਨਹੀਂ ਕਹਿ ਸਕਦੇ, ਕਈ ਬੰਦੇ ਵੀਰੇ ਸ਼ੇਰ ਖਾਣ ਪੀਣ ਦਾ ਨਹੀਂ ਦੱਸਦੇ ਹੈਗੇ ਵੀ ਕੀ ਖੁਰਾਕ ਦਿੰਦੇ ਆ ਜਾਂ ਸਹੀ ਨਹੀਂ ਦੱਸਦੇ, ਦੱਸ ਦਿੰਦੇ ਆ ਹਨਾ।
ਜੀ
ਚਲੋ ਕੋਈ ਆਪਾਂ ਕਿਸੇ ਬੰਦੇ ਤੇ ਕਿੰਤੂ ਪਰੰਤੂ ਨਹੀਂ ਕਰਦੇ, ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਆ। ਜਿਵੇਂ ਆਪਾਂ ਘੋੜਾ ਤਿਆਰ ਕੀਤਾ ਜਾਂ ਆਪਾਂ ਕੋਈ ਉਹਨੂੰ ਫੀਡ ਦੇ ਰਹੇ ਆ, ਕੋਈ ਆਪਾਂ ਘਰ ਦੀ ਫੀਡ ਬਣਾ ਕੇ ਦੇ ਰਹੇ ਆ, ਬਾਹਰੋਂ ਦੇ ਰਹੇ ਆ, ਕੁਛ ਵੀ ਆ, ਉਹ ਦੱਸਣ 'ਚ ਤੁਹਾਨੂੰ ਕੋਈ ਪ੍ਰੋਬਲਮ ਹੈ?
ਜੀ ਜੀ
ਜੇ ਕੋਈ ਤੁਹਾਨੂੰ ਨਵਾਂ ਬੰਦਾ ਮੰਨ ਲਓ ਫੋਨ ਕਰੇ ਤੇ ਤੁਹਾਡੇ ਤੋਂ ਪੁੱਛੇ, ਉਹ ਆਪਾਂ ਬੰਦੇ ਨੂੰ ਸਹੀ ਸੁਜੈਸਟ ਕਰ ਸਕਦੇ ਆਂਗੇ ਵੀ ਕੀ ਆਪਾਂ ਪਾਉਂਦੇ ਆ ਤੇ ਕੀ ਪਾਇਆ ਹਨਾ ਹੁਣ ਤੱਕ?
ਜੀ ਜੀ ਵੀਰ, ਨਹੀਂ ਕੋਈ ਚੱਕਰ ਨਹੀਂ ਵੀਰ। ਜੀ ਜੀ ਵੀਰ।
ਬੜਾ ਸੌਖਾ ਜਿਹਾ ਵੀਰੇ, ਏਦਾਂ ਅਸੀਂ ਤਾਂ ਆਪਦੀ ਖਾਦ ਖੁਰਾਕ ਇਹਦੀ ਸੱਤਰ ਤੋਂ ਪਝੱਤਰ ਪਰਸੈਂਟ ਖੱਬਲ ਹੀ ਰੱਖਿਆ।
ਜੀ।
ਠੀਕ ਹੈ ਜੀ, ਆਪ ਲੋਕਾਂ ਦੀਆਂ ਵੱਟਾਂ ਤੋਂ ਜਾ ਜਾ ਕੇ ਖੋਤ ਕੇ ਲਈਦਾ, ਲੋਕ ਮਜ਼ਾਕ ਵੀ ਕਰ ਜਾਂਦੇ ਆ, ਪਰ ਇਹਦੀ ਸੱਤਰ ਤੋਂ ਪਝੱਤਰ ਪਰਸੈਂਟ ਇਹ ਖਾਦ ਖੁਰਾਕ ਹੈ ਜਿਹੜੀ ਉਹ ਖੱਬਲ ਹੀ ਰੱਖਿਆ।
ਹਾਂਜੀ, ਖੱਬਲ ਹੀ ਰੱਖਿਆ।
ਤੇ ਬਾਕੀ ਅ, ਬੇਟਾ ਤੁਹਾਨੂੰ ਦੱਸੂਗਾ, ਕਿਉਂਕਿ ਇਹ ਆਪਦੇ ਹੱਥੀਂ ਕੁਝ ਜ਼ਿਆਦਾ ਪਾ ਕੇ ਖੁਸ਼ ਹੈ ਇਹ ਚੀਜ਼ ਦਾ।
ਹਾਂਜੀ, ਤੇ ਸ਼ੇਰ ਬਾਈ ਹੋਰ ਜੇ ਆਪਾਂ ਇਹ ਚੀਜ਼ 'ਚ ਕੁਝ ਦੱਸੀਏ, ਕਿਉਂਕਿ ਮੰਨ ਲਓ ਜਿਵੇਂ ਇਹਨਾਂ ਦੇ ਪੈਰਾਂ ਦਾ ਹਨਾ, ਜੇ ਕੋਈ ਬੱਚਾ ਪਾਲ ਰਿਹਾ, ਪੈਰ ਵੱਡਾ ਕਰਨ ਲਈ ਤੁਹਾਡੀ ਕੀ ਰਾਏ ਆ, ਕੋਈ ਸਪਲੀਮੈਂਟ ਵਰਤਣਾ ਚਾਹੀਦਾ ਜਾਂ ਕੁਦਰਤੀ ਤੌਰ ਤੇ?
ਜੀ ਵੀਰ,
ਪੈ
ਇਹ ਤਾਂ ਵੀਰ ਉਮਰ ਦੇ ਨਾਲ ਹੀ ਸਾਰਾ ਘੋੜੇ ਨੇ ਆਪ ਤਿਆਰ ਹੋਣਾ, ਭਾਰਾ ਹੋਣਾ, ਲੰਮਾ ਹੋਣਾ ਜੀ।
ਜੀ।
ਕੁਛ ਕੋਈ ਸਪਲੀਮੈਂਟ ਦੇਣੀ, ਬਸ ਲੀਵਰ ਟੌਨਿਕ ਦਿਓ ਜੀ, ਪੰਦਰਾਂ ਦਿਨ ਦਿਓ ਬਸ, ਫਿਰ ਮਹੀਨਾ ਬੰਦ ਰੱਖੋ, ਕਿਉਂਕਿ ਜ਼ਿਆਦਾ ਲੀਵਰ ਟੌਨਿਕ ਦੇ ਨਾਲ ਵੀ ਕਿਡਨੀ ਸਟੋਨ ਦਾ ਜ਼ਿਆਦਾ ਖਤਰਾ ਰਹਿੰਦਾ ਜੀ।
ਜੀ। ਜੀ।
ਇੱਕ ਆਪਦੇ ਘੋੜੇ ਦੇ ਕੋਲੇ ਤਾਂ ਬਈ ਕਿਸੇ ਬੰਦੇ ਨੂੰ ਆਉਣ ਹੀ ਨਾ ਦਿਓ, ਅਣਜਾਣ ਹੋਵੇ ਚਾਹੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਹਾਡਾ ਦੋਸਤ ਹੋਵੇ। ਦਸ ਮਿੰਟ ਦਾ ਗੁੱਸਾ ਲੱਗੂ ਅਗਲੇ ਨੂੰ, ਕੋਈ ਖਾਰ ਕੱਢਣ ਮਾਰਾ ਬਈ ਸੌ ਚੀਜ਼ ਕਰ ਜਾਂਦਾ।
ਜੀ।
ਅੱਜ ਦੇ ਟਾਈਮ 'ਚ ਆਪਾਂ ਵੀਹ ਥਾਈਂ ਦੇਖਿਆ ਬਈ ਤੁਹਾਡੇ ਸਾਹਮਣੇ ਵੀ ਆਹ ਘੋੜੇ ਦੇ ਮੂੰਹ ਨੂੰ ਨਾ ਹੱਥ ਲਾਉਣ ਦਿਓ ਜੀ।
ਹਾਂਜੀ ਹਾਂਜੀ ਹਾਂਜੀ
ਬਾਕੀ ਜਿਹੜੀ ਗੱਲ ਆ, ਚੌਵੀ ਘੰਟੇ ਜੇ ਕੋਈ ਤੁਹਾਡਾ ਘੋੜਾ ਦੇਖਣਾ ਹੁੰਦਾ ਤਾਂ ਨਾਲ ਹੀ ਰਹੋ ਬੰਦੇ ਦੇ, ਵੀ ਕੀ ਕਰਦਾ, ਉਹਦੀ ਪੂਰੀ ਐਕਟੀਵਿਟੀ ਤੇ ਅੱਖ ਰੱਖੋ ਜੀ।
ਜੀ ਜੀ ਜੀ। ਵੀ ਕਹਿਣ ਦਾ ਮਤਲਬ ਜੇ ਕੋਈ ਅਨਨੋਨ ਬੰਦਾ ਜਾਂ ਕੋਈ ਆਪਦੇ ਨੋਨ ਚੋਂ ਵੀ ਆਉਂਦਾ ਵੀ ਘੋੜਾ ਸੁੰਨਾ ਨਾ ਛੱਡੋ, ਜਦੋਂ ਵੀ ਉਹਨੂੰ ਦਿਖਾਉਣਾ ਜਾਂ ਜਦੋਂ ਕੋਲੇ ਹੋਣਾ, ਉਹਦੇ ਕੋਲੇ ਹੋਣਾ ਜ਼ਰੂਰੀ ਹੈ।
ਜੀ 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 ਜਿਹਦੇ ਬੰਦੇ ਤੇ ਇੱਕ ਵਾਰੀ ਸ਼ੱਕ ਹੋਵੇ ਨਾ ਜੀ ਵੀ ਇਹ ਕੋ ਕਰ ਸਕਦਾ, ਆਪਣੇ ਨਾਲ ਮਾੜੀ ਕਰ ਸਕਦਾ, ਗੱਟ ਫੀਲਿੰਗ ਵੀਰੇ ਗਲਤ ਨਹੀਂ ਕਹਿੰਦੀ ਹੁੰਦੀ, ਵੀ ਪੂਰੀ ਨਿਗਰਾਨੀ ਰੱਖੋ ਜੀ ਆਪਦੀ ਘੋੜੇ ਤੇ।
ਹਾਂਜੀ ਬਈ। ਹਾਂਜੀ ਬਈ। ਜੀ ਬਈ।
ਆਪਣਾ ਜੀ ਪਿਆਰ ਮੁਹੱਬਤ ਨਾਲ ਚੀਜ਼ ਪਾਲੀ ਹੁੰਦੀ ਆ, ਅਗਲਾ ਤਾਂ ਆਪਦਾ ਕੰਮ ਕਰਕੇ ਹੋ ਜਾਂਦਾ ਜੀ, ਬਾਅਦ ਚੋਂ ਪਿੱਛੋਂ ਟੱਬਰ ਨੂੰ ਹੀ ਪਤਾ ਜੀ ਕਿਵੇਂ ਦਿਨ ਕੱਢਦੇ ਆ।
ਜੀ। ਬਾਕੀ ਸ਼ੇਰ ਬਾਈ, ਜਿਹੜਾ ਬੰਦਾ ਪੁੰਨ ਪਾਪ ਚ ਆਪਦਾ ਦਿਮਾਗ ਰੱਖ ਕੇ ਚੱਲਦਾ, ਉਹ ਇਹੋ ਜਿਹੀ ਗਿਰੀ ਵੀ ਹਰਕਤ, ਮੈਂ ਬਹੁਤ ਜ਼ਿਆਦਾ ਗਿਰੀ ਵੀ ਹਰਕਤ ਮੰਨਦਾ ਇਹਨੂੰ, ਜਿਹੜਾ ਕੋਈ ਬੇਜ਼ੁਬਾਨੀ ਨਾਲ ਕੋਈ ਦੁਸ਼ਮਣੀ ਕੱਢਣੀ ਆ, ਦੁਸ਼ਮਣੀ ਕੱਢਣੀ ਆ, ਹੋਰ ਬਹੁਤ ਤਰੀਕੇ ਹੁੰਦੇ ਨੇ ਹਨਾ।
ਜੀ ਜੀ
ਕਿਸੇ ਦਾ ਪੁੱਤ ਖਰਾਬ ਕਰਕੇ ਦੁਸ਼ਮਣੀ ਕੱਢੀ ਤਾਂ ਕੀ ਕੱਢੀ, ਜਾਂ ਕਿਸੇ ਦਾ ਜਾਨਵਰ ਹੀ ਕੋਈ ਨੁਕਸਾਨ ਕੇ ਕੋਈ ਦੁਸ਼ਮਣੀ ਕੱਢਣ ਦਾ ਕੋਈ ਨਹੀਂ ਰੱਖਦੀ ਹੈਗੀ ਗੱਲ ਮਾਇਨੇ।
ਜੀ ਜੀ ਵੀਰ।
ਤੇ ਬਾਕੀ ਬਈ ਜਿਵੇਂ ਮੰਨ ਲਓ ਪੈਰ ਪੂਰ ਬੜੇ ਸੋਹਣੇ ਤਿਆਰ ਹੋਏ ਨੇ, ਤੇ ਵੀ ਇਹ ਤੁਸੀਂ ਪੈਰਾਂ ਵਾਲਾ ਬੰਦਾ ਆਪਦਾ ਸਪੈਸ਼ਲ ਰੱਖਿਆ ਹੋਇਆ ਜਿਹੜਾ ਫੈਰੀਅਰ ਆਉਂਦਾ ਗਾ ਜਾਂ ਕਿਵੇਂ?
ਇਹ ਵੀਰ ਦੋ ਤਿੰਨ ਬੰਦੇ ਆਏ ਸੀਗੇ, ਪਰ ਉਹ ਕੋਈ ਨਾ ਕੋਈ ਕਮੀ ਛੱਡ ਜਾਂਦੇ ਸੀਗੇ।
ਠੀਕ ਆ ਬਈ।
ਕਈ ਵਾਰੀ ਹੀਲ ਜ਼ਿਆਦਾ ਛੱਡ ਜਾਂਦੇ, ਇੱਕ ਪੈਰ ਦੀ ਇੱਕ ਪੈਰ ਦੀ ਹੀਲ ਥੱਲੇ ਸੀਗੀ।
ਹਾਂਜੀ ਬਈ।
ਇੱਕ ਆਪਣੇ ਹੁਣ ਬੱਬੀ ਮਾਮਾ ਆਉਂਦਾ ਜੀ, ਆਪਣੇ ਮਾਮੇ ਦੀ ਥਾਂ ਹੀ ਲੱਗਦਾ ਬੰਦਾ ਉਹ ਜੀ, ਸਮਾਲਸਰ ਤੋਂ ਆਉਂਦੇ ਨੇ।
ਜੀ ਬਈ।
ਉਹ ਬੰਦੇ ਨੇ ਦੱਸੀ ਸੀ ਵੀ ਜਿਹੜੇ ਲੈਮਨਾਈਟਸ ਦੇ ਕੇਸ ਆ ਰਹੇ ਆ ਵੀ ਉਹ ਜ਼ਿਆਦਾਤਰ ਵੀ ਹੀਲ ਜ਼ਿਆਦਾ ਰੱਖਣ ਨਾਲ ਆ ਰਹੇ ਆ।
ਜੀ ਬਈ। ਹਾਂਜੀ ਬਈ।
ਤੇ ਯੂਨੀਵਰਸਿਟੀ ਦੇ ਡਾਕਟਰ ਵੀ ਕਹਿੰਦੇ ਵੀ ਹੀਲ ਜ਼ਿਆਦਾ ਰੱਖਣ ਦੇ ਨਾਲ ਹੀ ਲੈਮਨਾਈਟਸ ਦੇ ਕੇਸ ਆਉਂਦੇ ਆ।
ਜੀ ਬਈ। ਜੀ ਬਈ।
ਹੀਲ ਹੀਲ ਜ਼ਿਆਦਾ ਰੱਖਣ ਨਾਲ ਕਿਹੜਾ ਘੋੜੇ ਦਾ ਇੱਕ ਇੰਚ ਕੱਦ ਵਾਧੂ, ਡੇਢ ਵਾਧੂ ਜੀ, ਤੇ ਪੈਰਾਂ 'ਚ ਆ ਜਾਂਦਾ ਘੋੜਾ, ਫਿਰ ਉਹਦਾ ਕੀ ਫਾਇਦਾ ਜੀ?
ਹਾਂਜੀ ਬਈ। ਹਾਂ, ਉਹ ਨੁਕਸਾਨ ਹੁੰਦਾ ਗਾ ਬਾਅਦ ਚ ਜਾ ਕੇ।
ਬਿਲਕੁਲ ਜੀ, ਬਿਲਕੁਲ
ਜਾਂ ਘੋੜਾ ਓਵਰਵੇਟ ਵੀ ਨਹੀਂ ਕਰਨਾ ਚਾਹੀਦਾ, ਉਹਦੇ ਨਾਲ ਵੀ ਘੋੜਾ ਪੈਰਾਂ 'ਚ ਆਉਂਦਾ ਗਾ, ਉਹਦੇ ਨਾਲ ਵੀ ਨੁਕਸਾਨ ਹੁੰਦਾ ਗਾ।
ਜੀ।
ਚਲੋ ਜਿਹੜੇ ਪੈਰ ਬਣਾਉਣੇ ਆ, ਕਿਸੇ ਕਹਿਣ ਦਾ ਮਤਲਬ ਕਿਸੇ ਪੂਰੇ ਜਾਣਕਾਰ ਬੰਦੇ ਤੋਂ ਜਿਹਦੇ ਤੁਹਾਡਾ ਪੂਰਾ ਯਕੀਨ ਹੋਵੇ, ਉਹ ਬੰਦੇ ਤੋਂ ਫੈਰੀਅਰ ਤੋਂ ਪੈਰ ਬਣਵਾਏ ਜਾਣ, ਵੀ ਕੋਈ ਆਪਣਾ ਉਹਦੇ 'ਚ ਵੀ ਨੁਕਸਾਨ ਨਾ ਕਰਦੇ, ਕਿਉਂਕਿ ਘੋੜਾ ਪੈਰਾਂ ਦੇ ਵੇਸ ਤੇ ਹੀ ਸਾਰਾ ਚੱਲਦਾ ਹਨਾ।
ਬਹੁਤ ਬੰਦੇ ਖਾਰ ਕੱਢਦੇ, ਕੋਈ ਫਾਰਮ ਵਾਲੇ ਕੋਈ ਦੱਸਦਾ ਹੀ ਹੁਣ ਫੇਰੀਅਰ ਜਾ ਕੇ ਵੀ ਉੱਥੇ ਚੰਗੀ ਚੀਜ਼ ਖੜੀ ਆ ਆਪਣੇ ਨਾਰਮਲ ਕਿਸਾਨ ਘਰੇ।
ਹਾਂਜੀ ਬਈ।
ਕਈ ਫਾਰਮ ਵਾਲੇ ਹੁੰਦੇ ਵੀਰ ਵੀ ਨਹੀਂ ਜਰਦੇ ਜੀ, ਹਰੇਕ ਨਹੀਂ ਹੁੰਦਾ ਗਾ, ਵਿੱਚੋਂ ਕੋਈ ਸ਼ਰਾਰਤੀ ਅਨਸਰ ਹੀ ਹੁੰਦੇ ਆ।
ਹਾਂਜੀ ਬਈ। ਹਾਂਜੀ ਬਈ। ਹਾਂ, ਇਹ ਦੋ ਚਾਰ ਪਰਸੈਂਟ ਵੀਰੇ ਉਹ ਕਹਿ ਸਕਦੇ ਹਾਂ ਆਪਾਂ ਵੀ ਦੋ ਚਾਰ ਪਰਸੈਂਟ ਇਹੋ ਜਿਹੇ ਮਾੜੀ ਸੋਚ ਵਾਲੇ ਬੰਦੇ ਹੁੰਦੇ ਨੇ।
ਫਾਰਮਾਂ ਦੇ ਮਾਲਕ ਨਹੀਂ ਕਹਿ ਸਕਦੇ ਆਪਾਂ ਜੀ। ਜੀ ਫਾਰਮਾਂ ਦੇ ਮਾਲਕ ਨਹੀਂ ਹੁੰਦੇ ਜੀ, ਆਪਾਂ ਕਹਿਣ ਦਾ ਭਾਵ ਜਿਹੜੇ ਵਿੱਚ ਹੁੰਦੇ ਛਿੱਟੇ ਲਾਉਣ ਵਾਲੇ ਜੀ, ਛਿੱਟੇ ਲਾਉਣ ਵਾਲੇ ਕਹਿੰਦੇ ਵੀ ਸਾਡੇ ਯਾਰ ਦਾ ਘੋੜਾ ਜ਼ਿਆਦਾ ਚੜੇ, ਵੀ ਅਗਲੇ ਦਾ ਕਿਸੇ ਦਾ ਘਰੇ ਘੋੜਾ ਨਾ ਤਿਆਰ ਹੋ ਜੇ, ਵੀ ਸਾਡੀ ਮਾਰਕੀਟ ਖਾ ਜੇ।
ਹਾਂਜੀ ਬਈ। ਹਾਂਜੀ ਬਈ। ਹਾਂਜੀ ਬਈ, ਕਿਉਂਕਿ ਜਿਹੜੇ ਬੰਦੇ ਨੇ ਸ਼ੇਰ ਬਾਈ, ਇਹ ਤੁਹਾਡੀ ਗੱਲ ਦੇ ਵਿੱਚੋਂ ਗੱਲ ਆ, ਜਿਹੜੇ ਬੰਦੇ ਨੇ ਆਪ ਘਰੇ ਘੋੜਾ ਤਿਆਰ ਕੀਤਾ ਉਹਨੂੰ ਪਤਾ ਹੁੰਦਾ ਵੀ ਕਿੱਦਾਂ ਦਾ ਹੋਣਾ ਹਨਾ।
ਜੀ ਜੀ
ਜਿਹੜੇ ਬੰਦੇ ਜਾਂ ਛਿੱਟੇ ਜਾਂ ਆਪਾਂ ਪੰਜਾਬੀ ਪਰਿਭਾਸ਼ਾ 'ਚ ਆਪਾਂ ਸਿੱਧੇ ਸਿੱਧਾ ਕਹਿ ਦਿੰਦੇ ਵੀ ਚਮਚੇ ਕਹਿ ਦਿੰਦੇ ਆਪਾਂ, ਵੀ ਜਿਹੜੇ ਚਮਚੇ ਹੁੰਦੇ ਨੇ ਉਹ ਕੰਮ ਖਰਾਬ ਕਰਦੇ ਨੇ, ਤੇ ਪਰ ਨਹੀਂ ਕਰਨਾ ਚਾਹੀਦਾ।
ਜੀ ਜੀ ਜੀ
ਆਪਾਂ ਤਾਂ ਇਹੀ ਕਹਿੰਦੇ ਆ, ਦਰਸ਼ਕ ਵੀ ਦੱਸਣ ਆਪਦਾ ਕਮੈਂਟ 'ਚ ਵੀ ਕਿਸੇ ਦਾ ਜਿਵੇਂ ਪੁੱਤਾਂ ਵਾਂਗੂ ਪਾਲਿਆ ਜਾਨਵਰ, ਬਹੁਤ ਜ਼ਿਆਦਾ ਜ਼ੋਰ ਲੱਗਦਾ ਆਥਣ ਸਵੇਰ ਬੰਦੇ ਦਾ ਦਿਮਾਗ ਘੋੜੇ ਦੇ ਵਿੱਚ, ਜਾਂ ਕੋਈ ਘਰੇ ਕੋਈ ਹੋਰ ਵੀ ਜਾਨਵਰ ਰੱਖਿਆ ਉਹ 'ਚ ਚੱਲਦਾ, ਤੇ ਜਾਨਵਰਾਂ ਨਾਲ ਇਹ ਕੁਛ ਨਹੀਂ ਕਰਨਾ ਚਾਹੀਦਾ।
ਜੀ ਜੀ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਡੀਓ ਦੇਖਣ ਵਾਲੇ ਦਰਸ਼ਕਾਂ ਦਾ ਵੀ, ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।